ਜਿਹਨੇ ਮਰਜ਼ੀ ਅੱਥਰੂ ਗੈਸ ਸੱਟ ਲੈਣ, ਕੁਛ ਵੀ ਕਮਾ ਕੇ ਜਿੰਨੇ ਮਰਜ਼ੀ ਲਾ ਲੈਣ, ਪਰ ਨੰਗਾ ਹੈ ਕਿਹੜਾ ਮੋਦੀ ਦੇ ਹਿੱਕ ਤੇ ਜਾਵਾਂਗੇ। ਕੋਈ ਚੱਕਰ ਨਹੀਂ ਗਾ, ਰੋਟੀ ਦਾ ਰੋਜ਼ ਹੀ ਖਾਂਦੇ ਹੈਗੇ, ਪਰ ਵੀ ਮੋਦੀ ਨੂੰ ਦੱਸ ਦਿਆਂਗੇ ਪੰਜਾਬੀ ਲੋਕ ਹੈਗੇ।
ਜਿਹੜੇ ਇਹ ਅੱਥਰੂ ਗੈਸ ਦੇ ਗੋਲੇ ਵਗੈਰਾ ਸਿੱਟਦੇ, ਉਹ ਆਪਾਂ ਵੀ ਸਿੱਖ ਕੇ ਇਹਨਾਂ ਨੂੰ ਵਾਪਸ ਕਿਵੇਂ ਮੋੜਨਾਗਾ। ਤਜਰਬਾ ਦੋਨਾਂ ਨੂੰ ਹੀ ਪੂਰਾ ਹੋ ਗਿਆ।
ਤੇ ਤੱਤੇ ਚੱਲਦੇ ਆਗੂ ਕਹਿੰਦੇ ਕਿ ਠੰਡੇ ਹੋ ਕੇ ਚੱਲੋ।
ਨੌਜਵਾਨ ਖੂਨ ਤੇਜ਼ ਹੁੰਦਾ, ਇਹ ਥੋੜੇ ਤੱਤੇ ਚੱਲ ਜਾਂਦੇ ਨੇ।
ਸੋ 13 ਫਰਵਰੀ ਨੂੰ ਦਿੱਲੀ ਚੱਲੋ ਦਾ ਸੱਦਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ ਸੀ। ਹਾਲਾਂਕਿ ਸ਼ੰਭੂ ਬਾਰਡਰ ਤੇ ਵੀ ਕਿਸਾਨ ਰੁਕੇ ਨੇ ਤੇ ਅੱਜ ਖਨੌਰੀ ਦੇ ਬਾਰਡਰ ਤੇ ਵੀ ਕਿਸਾਨਾਂ ਨੇ ਇੱਥੇ ਹੀ ਰਾਤ ਕੱਟਣੀ ਹੈ। ਇਸ ਮੌਕੇ ਅਸੀਂ ਖਨੌਰੀ ਦੇ ਬਾਰਡਰ ਤੇ ਆ। ਦਿਨ ਭਰ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਵਧ ਰਹੇ ਕਿਸਾਨਾਂ ਨੂੰ, ਦਿੱਲੀ ਵੱਲ ਜਾਂਦੇ ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਦੀ ਪੁਲਿਸ ਦੇ ਵੱਲੋਂ ਸੈਂਕੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਇਸ ਦੇ ਦੌਰਾਨ ਬਹੁਤ ਸਾਰੇ ਕਿਸਾਨ ਨੇ ਜ਼ਖਮੀ ਵੀ ਹੋਏ ਨੇ। ਬਹੁਤ ਸਾਰੇ ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਸਮੱਸਿਆ ਜਿਹੜੀ ਆਈ ਹੈ, ਕੁਝ ਨੂੰ ਸਾਹ ਲੈਣ ਦੇ ਵਿੱਚ ਵੀ ਸਮੱਸਿਆ ਆਈ ਹੈ। ਹਾਲਾਂਕਿ ਇਸ ਮੌਕੇ ਜਿਹੜੇ ਜਰਨਲਿਸਟ ਸੀ ਉਹਨਾਂ ਦਾ ਵੀ ਜਿਹੜਾ ਹਾਲਤ ਹੈ ਉਹ ਕਿਸਾਨਾਂ ਦੇ ਵਰਗੀ ਉਹ ਸੀ। ਸੋ ਇਸ ਮੌਕੇ ਰਾਤ ਹੋ ਚੁੱਕੀ ਹੈ, ਸੋ ਡਿਸਾਈਡ ਇਹ ਕੀਤਾ ਗਿਆ ਕਿ ਅੱਜ ਅੱਗੇ ਨਹੀਂ ਵਧਿਆ ਜਾਵੇਗਾ। ਅੱਜ ਦੀ ਜਿਹੜੀ 13 ਫਰਵਰੀ ਦੀ ਰਾਤ ਹੈ ਉਹ ਅੱਜ ਇਸੇ ਹੀ ਖਨੌਰੀ ਦੇ ਬਾਰਡਰ ਤੇ ਬਿਤਾਈ ਜਾਵੇਗੀ, ਜਿਸ ਦੇ ਲਈ ਕਿਸਾਨਾਂ ਦੇ ਵੱਲੋਂ ਆਪਣੇ ਪੱਕੇ ਜਿਹੜੇ ਅੱਜ ਦੇ ਲਈ ਠੀਹੇ ਕਰ ਲਏ ਗਏ ਨੇ। ਤਾਂ ਇਸੇ ਦੌਰਾਨ ਤੁਹਾਨੂੰ ਇੱਕ ਟਰੈਕਟਰ ਟਰਾਲੀ ਦਿਖਾਉਂਦੇ ਆ ਜੋ ਬੇਹੱਦ ਚੰਗੇ ਤਰੀਕੇ ਦੇ ਨਾਲ ਬਣਾਈ ਗਈ ਹੈ। ਕਿਵੇਂ ਬਣੀ ਹੈ ਇਹ ਵੀ ਤੁਹਾਨੂੰ ਦੱਸਾਂਗੇ, ਪਰ ਪਹਿਲਾਂ ਦੱਸ ਦਿੰਦੇ ਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਪਿੱਥੋਂ, ਬਲਾਕ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੀ ਇਹ ਟਰੈਲੀ ਆ। ਬਾਬਾ ਜੀ ਹੋਣੀ ਤੇ ਬਾਈ ਹੋਣੀ ਨਾਲ ਨੇ ਤੇ ਇਹ ਦੱਸ ਦਿੰਦੇ ਆ ਕਿ ਪੁਲਿਸ ਦੀ ਜਿਹੜੀ ਵੈਨ ਹੁੰਦੀ ਆ ਕੈਦੀਆਂ ਨੂੰ ਲੈ ਕੇ ਜਾਣ ਵਾਲੀ, ਉਹ ਕਬਾੜ ਦੇ ਵਿੱਚੋਂ ਲਿਆਂਦੀ ਗਈ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਸੈੱਟ ਕੀਤਾ ਗਿਆ। ਸੋ ਸੈੱਟ ਕਰਕੇ ਇਸ ਨੂੰ ਟਰਾਲੀ ਦਾ ਰੂਪ ਦੇ ਦਿੱਤਾ ਗਿਆ। ਅੰਦਰ ਵੀ ਤੁਹਾਨੂੰ ਦਿਖਾਉਂਦੇ ਆ, ਪਰ ਬਾਬਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਗੁਰਮੇਲ ਸਿੰਘ ਹੈ ਜੀ।
ਗੁਰਮੇਲ ਜੀ, ਅੱਜ ਜੇ ਪਹਿਲਾਂ ਆਪਾਂ ਗੱਲ ਕਰੀਏ, ਬਾਅਦ ਚੋਂ ਟਰੈਲੀ ਦੀ ਗੱਲ ਕਰਾਂਗੇ, ਤੇ ਅੱਜ ਇੱਕ ਵਾਰ ਕੋਸ਼ਿਸ਼ ਕੀਤੀ ਆ ਅੱਗੇ ਜਾਣ ਦੀ, ਪਰ ਜ਼ਿਆਦਾ ਉਹਨਾਂ ਦੇ ਪੱਕੇ ਮੋਰਚੇ ਨੇ ਅੱਥਰੂ ਗੈਸ ਬਹੁਤ ਜ਼ਿਆਦਾ ਛੱਡੀ ਹੈ, ਬਹੁਤ ਬੰਦੇ ਜ਼ਖਮੀ ਹੋਏ ਨੇ। ਤੇ ਫਿਲਹਾਲ ਅੱਜ ਦੀ ਰਾਤ ਇੱਥੇ ਹੀ?
ਅੱਜ ਰਾਤ ਅਸੀਂ ਇੱਥੇ ਹੀ ਕੱਟਾਂਗੇ ਜੀ। ਜਦੋਂ ਸਾਡੇ ਆਗੂਆਂ ਇਸ਼ਾਰਾ ਹੋ ਗਿਆ, ਜਿਹਨੇ ਮਰਜ਼ੀ ਅੱਥਰੂ ਗੈਸ ਸੱਟ ਲੈਣ, ਕੁਛ ਵੀ ਕਮਾ ਕੇ ਜਿੰਨੇ ਮਰਜ਼ੀ ਲਾ ਲੈਣ, ਪਰ ਨੰਗਾ ਹੈ ਕਿਹੜਾ ਮੋਦੀ ਦੇ ਹਿੱਕ ਤੇ ਜਾਵਾਂਗੇ। ਹਾਂਜੀ,
ਕਿਉਂਕਿ ਹੁਣ ਰਾਤ ਹੋ ਗਈ ਹੈ, ਫਿਰ ਰਾਤ ਦਾ ਖਾਣਾ ਪੀਣਾ ਸਾਰਾ।
ਇਹ ਜੀ ਖਾਣਾ ਪੀਣਾ ਸਾਰਾ ਤਿਆਰ ਕਰਾਂਗੇ। ਕੋਈ ਚੱਕਰ ਨਹੀਂ ਗਾ, ਰੋਟੀ ਦਾ ਰੋਜ਼ ਹੀ ਖਾਂਦੇ ਹੈਗੇ, ਪਰ ਵੀ ਮੋਦੀ ਨੂੰ ਦੱਸ ਦਿਆਂਗੇ ਪੰਜਾਬੀ ਲੋਕ ਹੈਗੇ, ਠੀਕ ਹੈ, ਗੁਰੂਆਂ ਪੁਰੀਆਂ ਦੀ ਧਰਤੀ ਦੇ ਲੋਕ ਹੈਗੇ, ਪਰ ਜਾਵਾਂਗੇ। ਪਹਿਲਾਂ ਵੀ ਗਏ ਤੇ ਹੁਣ ਵੀ ਜਾਵਾਂਗੇ, ਪਰ ਸਾਡੇ ਜਿਹੜੇ ਖੇਤੀ ਕਾਨੂੰਨ ਹੈਗੇ ਤੇ ਜਾਂ ਸਾਡੇ MFC ਹੈ, ਸਾਮੀ ਰਾਤ ਰਿਪੋਰਟ ਆਏਗੀ, ਜਿਹਨਾਂ ਚਿਰ ਲਾਗੂ ਨਹੀਂ ਹੁੰਦੀ ਉਹ, ਉਹਨਾਂ ਦੇ ਵਾਪਸ ਨਹੀਂ ਮੁੜਾਂਗੇ ਜੀ।
ਹਾਂ, ਜਾਵਾਂਗੇ।
ਜਾਓਗੇ ਜ਼ਰੂਰ। ਸਾਡੇ ਨਾਲ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਪਿੰਡ ਪਿੱਥੋਂ ਜੀ, ਮੀਤ ਪ੍ਰਧਾਨ, ਇਕਾਈ ਮੀਤ ਪ੍ਰਧਾਨ ਪਿੰਡ ਪਿੱਥੋਂ, ਸਿੱਧੂਪੁਰ ਜਥੇਬੰਦੀ।
ਕਿਹੜਾ ਪਿੰਡ ਕਿਹੜਾ? ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹਾਂਜੀ ਬਾਈ।
ਤੇ ਹੁਣ ਫਿਰ ਕਿੱਦਾਂ ਆ, ਕਿਉਂਕਿ 2020 ਚ ਆਏ ਸੀ ਤੁਸੀਂ ਨਾਲ, ਤੇ ਉਦੋਂ ਦੇ ਪ੍ਰਬੰਧਾਂ ਦਾ ਤੇ ਹੁਣ ਦੇ ਪ੍ਰਬੰਧਾਂ ਦਾ ਹਰਿਆਣਾ ਪੁਲਿਸ ਦਾ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਹਾਂਜੀ ਬਾਈ, ਹਾਂਜੀ ਬਾਈ, ਇਹ ਵੀ ਸਿੱਖ ਗਏ, ਆਪਾਂ ਵੀ ਸਿੱਖ ਗਏ, ਤੇ ਇਹ ਵੀ ਸਿੱਖ ਗਏ ਵੀ ਐਸ ਲੁੱਟ ਪ੍ਰਬੰਧ ਕਰਨਾ, ਜਿਹੜੇ ਇਹ ਹੱਥਰੂ ਗਏ ਦੇ ਗੋਲੇ ਵਗੈਰਾ ਸਿੱਟਦੇ ਉਹ ਆਪਾਂ ਵੀ ਸਿੱਖ ਗਏ ਇਹਨਾਂ ਨੂੰ ਵਾਪਸ ਕਿਵੇਂ ਮੋੜਨਾਗਾ। ਤਜਰਬਾ ਦੋਨਾਂ ਨੂੰ ਹੀ ਪੂਰਾ ਹੋ ਗਿਆ। ਹਾਂ
ਪਰ ਅੱਜ ਬੜੇ ਕਿਸਾਨ ਦੇਖਿਆ ਸੀ ਜ਼ਖਮੀ ਹੋਏ ਨੇ, ਬਹੁਤ ਸਾਰਿਆਂ ਨੂੰ ਸਾਹ 'ਚ ਵੀ ਤਕਲੀਫ ਆਈ ਆ, ਅੱਖਾਂ ਵੀ ਜਲੀਆਂ ਨੇ।
ਹਾਂਜੀ
ਤੇ ਇਹ ਫਿਰ ਅੱਜ ਜੇ ਠਹਿਰਾਅ ਕੀਤਾ ਗਿਆ ਤਾਂ ਕੱਲ੍ਹ ਨੂੰ ਫਿਰ ਕੋਸ਼ਿਸ਼ ਹੋਊਗੀ,
ਬਾਈ, ਬਿਲਕੁਲ ਕੋਸ਼ਿਸ਼ ਹੋਊਗੀ। ਜਿੰਨਾ ਅਸੀਂ ਜਥੇਬੰਦੀਆਂ ਦੇ ਆਗੂਆਂ ਕਣੀ ਦੇਖ ਰਹੇ ਹਾਂ, ਜਦੋਂ ਵੀ ਉਹ ਇਸ਼ਾਰਾ ਕਰਨਗੇ ਇਹ ਬਾਰੀ ਬੁਰੀਅਰ ਪਾਰ ਕਰ ਦਿਆਂਗੇ ਬਾਈ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਪਰ ਜਿਵੇਂ ਜਿਵੇਂ ਜਥੇਬੰਦੀ ਦੇ ਆਗੂ ਕਹਿਣਗੇ ਆਪਾਂ ਇੱਕ ਨਿਯਮ ਦੇ ਮੁਤਾਬਕ ਚੱਲਣਾ ਵੀ ਆਪਾਂ ਆਪਣੇ ਜਿਵੇਂ ਪਹਿਲਾਂ ਵੀ 750 ਕਿਸਾਨ ਆਪਾਂ ਸ਼ਹੀਦ ਕਰਵਾਈ ਬੈਠੇ ਸਰਹੱਦਾਂ ਤੇ, ਪਹਿਲਾਂ ਕਰਵਾਈ ਬੈਠੇ, ਆਪਾਂ ਕਿਸੇ ਦੀ ਜਾਨ ਨਹੀਂ ਗਵਾਉਣੀ ਬਾਈ ਇੱਥੇ, ਆਪਾਂ ਢੰਗ ਤਰੀਕੇ ਨਾਲ ਹੀ ਜਾਣਾਗਾ। ਜਦੋਂ ਇਸ਼ਾਰਾ ਹੋਊਗਾ ਆਪਾਂ ਜਾਵਾਂਗੇ, ਕੋਈ ਚੱਕਰ ਨਹੀਂ, ਇਹ ਪਾਰ ਕਰ ਦਿਆਂਗੇ ਬਾਈ, ਕੋਈ ਬਾਹਲੀ ਵੱਡੀ ਗੱਲ ਨਹੀਂ।
ਕਿਉਂਕਿ ਤੁਹਾਡੇ ਆਗੂ ਨੇ ਅੱਗੇ ਸਿਰਸਾ ਸਾਹਿਬ ਖੜੇ ਨੇ, ਅਸੀਂ ਦੇਖਿਆ ਕਿ ਨੌਜਵਾਨ ਅੱਗੇ ਵੱਧ ਰਹੇ ਸੀ, ਉਹ ਫਿਰ ਉਨੀ ਅਗਰੈਸਿਵ ਪੁਲਿਸ ਉਧਰੋਂ ਹੋ ਰਹੀ ਆ।
ਹਾਂਜੀ ਬਾਈ, ਬਿਲਕੁਲ, ਹਾਂਜੀ ਹਾਂ,
ਸੋ ਆਗੂ ਤੁਹਾਡੇ ਇਹ ਕਹਿ ਰਹੇ ਨੇ ਵੀ ਸਬਰ 'ਚ ਰਹੋ, ਵੀ ਆਪਾਂ ਹੌਲੀ ਹੌਲੀ ਕਰਕੇ ਅੱਗੇ ਪੜਾਅ ਪਾਰ ਕਰਾਂਗੇ, ਉਦਾਂ ਹੀ ਚੱਲੋਗੇ ਫਿਰ ਸਬਰ।
ਹਾਂਜੀ ਬਿਲਕੁਲ, ਜਿਵੇਂ ਆਗੂ ਕਹਿਣਗੇ ਆਗੂ ਦੇ ਮੁਤਾਬਕ ਚੱਲਾਂਗੇ, ਕਿਉਂਕਿ ਜਵਾਨੀ 'ਚ ਜੋਸ਼ ਆ ਜੀ ਤੇ ਬਜ਼ੁਰਗਾਂ ਕੋਲੇ ਤਜਰਬਾ, ਤਜਰਬਾ ਤੇ ਜੋਸ਼ ਨੂੰ ਮੇਨਟੇਨ ਕਰਕੇ ਬਰੋਬਰ ਲੈ ਕੇ ਚੱਲਾਂਗੇ। ਹਾਂ
ਇੱਕ ਅਸੀਂ ਦੇਖ ਰਹੀ ਤੁਹਾਡੀ ਟਰਾਲੀ, ਇੱਕ ਤੁਸੀਂ ਇੱਥੇ ਬਿਜਲੀ ਵੀ ਚਾਲੂ ਕੀਤੀ ਆ, ਉਹ ਕਿਵੇਂ ਕਰੀ ਆ?
ਹਾਂਜੀ ਬਾਈ, ਹਾਂ ਬਾਈ, ਆਹ ਦੇਖੋ ਤੁਹਾਨੂੰ ਮੈਂ ਦਿਖਾਉਣਾਗਾ, ਆ ਜਾਓ
ਹਾਂ,
ਤਾਂ ਲਾਈਟ ਚੱਲਦੀ ਨਹੀਂ ਇਹਨਾਂ ਦੀ।
ਇੱਕ ਮਿੰਟ ਛੱਡੋ। ਆਹ ਦੇਖੋ, ਆਹ ਜਿਹੜੀਆਂ ਇਹਨਾਂ ਦੀਆਂ ਇਹਨਾਂ ਦੇ ਚੱਲਦੇ ਤਾਹਾਂ ਤਾਂ ਲਾਈਟ ਚੱਲਦੀ ਨਹੀਂ ਆ, ਖੰਭੇ ਤੋਂ ਲਾ ਕੇ ਆਪਾਂ ਤਾਰਾਂ ਇਧਰੋਂ ਆ ਲਾ ਕੇ ਤੇ ਆਪਾਂ ਟਰਾਲੀ 'ਚ ਆਪਣੀ ਲਾਈਟ ਫਿੱਟ, ਇਹ ਤਾਰਾਂ ਤੂਰਾਂ ਸਾਡੀਆਂ ਪਹਿਲਾਂ ਹੀ ਫਿੱਟ ਕਰੀਆਂ ਹੋਈਆਂ, ਇੱਥੋਂ ਆਪਾਂ ਧਰਤੀ ਕੁੰਡੀ ਸਿੱਧੀ ਆਪਣਾ ਉਹੀ ਪਿੰਡ ਵਾਲਾ ਹਿਸਾਬ ਕਿਤਾਬ ਚਲਾਤੀ ਲਾਈਟ।
ਅੱਛਾ, ਠੀਕ ਹੈ।
ਹਾਂ
ਜਾਣੀ ਹੁਣ ਤੁਸੀਂ ਆਪਣੀ ਗੱਡੀ 'ਚ, ਟਰਾਲੀ 'ਚ ਜਿਹੜਾ ਤੁਹਾਡਾ ਘਰ ਆ ਉਹ ਤੁਸੀਂ ਸਾਰਾ ਸਹੀ ਕਰ ਲਿਆ ਆਪਣਾ।
ਹਾਂਜੀ ਹਾਂ, ਹਾਂਜੀ
ਬਾਬਾ ਜੀ ਵਿੱਚ ਹੀ ਪੈਂਦੇ ਹੋ ਫਿਰ?
ਮਹਾ ਚੜ੍ਹਦੀ ਕਲਾ 'ਚ ਰਹਾਂਗੇ ਅਸੀਂ।
ਨਹੀਂ ਜੀ, ਉੱਥੇ ਡਾਂਗਾ ਖਾ ਕੇ ਆਏ ਆ।
ਖਾ ਕੇ ਆਏ ਹੋ?
ਹਾਂ ਜੀ, ਅੱਥਰੂ ਗੈਸ ਤੇ ਦਿਸਣੋਂ ਹਟਾਤਾ ਸਾਨੂੰ।
ਸੱਟ ਸੁੱਟ ਤਾਂ ਨਹੀਂ ਲੱਗੀ? ਸੱਟ ਸੁੱਟ ਤਾਂ ਨਹੀਂ ਲੱਗੀ?
ਨਹੀਂ, ਆਹ ਦੇ ਕੋਟ ਵਾਲੇ ਪਾਏ ਹੋਏ ਸੀ ਤਾਂ ਨਹੀਂ ਲੱਗੀ।
ਅੱਛਾ ਬਾਬਾ ਜੀ, ਫਿਰ ਵਿੱਚ ਹੀ ਰਹਿੰਦੇ ਹੋ?
ਹਾਂ,
ਵਿੱਚ ਹੀ?
ਹਾਂ ਹਾਂਜੀ ਹਾਂ, ਵਿੱਚ ਹੀ
ਕਿੰਨੇ ਕੁ ਬੰਦੇ ਰਹਿ ਜਾਂਦੇ ਆ? ਕਿੰਨੇ ਕੁ ਬੰਦੇ?
ਬਹੁਤ ਪੈ ਜਾਂਦੇ ਇਹਦੇ ਵਿੱਚ। ਹਾਂ ਹਾਂ, ਤੇ ਅਸੀਂ ਤਾਂ ਕਿਵੇਂ ਭਮੱਕੜ ਦੀਵੇ ਦੇ ਉੱਤੇ ਜਾ ਕੇ ਮੱਚ ਜਾਂਦਾ ਹੁੰਦਾ, ਇਸ ਰੋਡ ਮੱਚਣ ਆਏ ਆ ਹੁਣ, ਕੋਈ ਪਰਵਾਹ ਨਹੀਂ ਸਾਨੂੰ।
ਦੂਜੀ ਵਾਰ ਫੇਰ ਵਗ ਗਿਆ ਸੀ। ਹੁਣ ਪਰ ਇੱਕ ਟਕਾ ਕਰ
ਪਰ ਅੱਗੇ ਬੜੇ ਪ੍ਰਬੰਧ ਬੜੇ ਤਕੜੇ ਲਾ ਲਏ ਹਰਿਆਣੇ ਨੇ ਇਸ ਵਾਰ।
ਅਸੀਂ ਵੀ ਬਹੁਤ ਕੁਝ ਸਿੱਖੇ ਪਿਆ ਹੁਣ, ਸਾਡੀ ਵੀ ਉਮਰ ਲੰਘ ਗਈ ਇਹਨਾਂ ਕੰਮਾਂ 'ਚ ਹੀ। ਵੀ ਸੰਘਰਸ਼ਾਂ ਬਣਾ ਸਾਨੂੰ ਮਿਲਦਾ ਕੁਛ ਨਹੀਂ।
ਆਗੂ ਤੁਹਾਡੇ ਮੁੰਡੇ ਤੱਤੇ ਚੱਲਦੇ, ਆਗੂ ਕਹਿੰਦੇ ਕਿ ਠੰਡੇ ਹੋ ਕੇ ਚੱਲੋ।
ਉਹ ਇੱਕ ਤਾਂ ਨੌਜਵਾਨ ਹੈ ਨਾ, ਨੌਜਵਾਨ ਖੂਨ ਤੇਜ਼ ਹੁੰਦਾ, ਇਹ ਥੋੜੇ ਤੱਤੇ ਚੱਲ ਜਾਂਦੇ ਨੇ। ਹਾਂ, ਉਹ ਗੱਲ ਆ, ਇਹ ਥੋੜੇ ਗਰਮ ਹੋ ਕੇ ਗਾਹਾਂ ਲੰਘ ਜਾਂਦੇ ਨੇ ਅੱਗੇ।
ਬਾਪੂ ਜੀ ਪਿੱਛੇ ਰਹਿਣਾ ਜੀ, ਫਿਰ ਤੁਸੀਂ ਨੌਜਵਾਨਾਂ ਨੂੰ ਅੱਗੇ ਜਾਣ ਦਿਆ ਕਰੋ।
ਨਾ, ਆਪਾਂ ਕਿਹੜਾ ਪਰਵਾਹ ਮੰਨਦੇ ਆ।
ਅੱਗੇ ਨਹੀਂ, ਫਿਰ ਬਜ਼ੁਰਗਾਂ ਨੂੰ ਥੋੜਾ ਜਿਹਾ ਪਿੱਛੇ ਚਾਹੀਦਾ, ਇੱਕ ਪੈਰ
ਕੁਛ ਨਹੀਂ ਹੁੰਦਾ। ਪਹਿਲਾਂ ਮੇਰਾ
ਅਸੀਂ
ਪਿੱਛੇ।
ਪਿਓ ਆਉਂਦਾ ਹੁੰਦਾ ਸੀ, ਹੁਣ ਮੈਂ
ਉਹ ਇਹਨਾਂ 'ਚ ਜੋਸ਼ ਹੀ ਹੈ ਨਾ ਜੀ ਬੱਚਿਆਂ 'ਚ। ਹਾਂ ਤੇ ਚੱਲ ਕੋਈ ਨਾ।
ਆਹ ਦੇ ਮੈਨੂੰ ਤਾਂ ਡਾਂਗ ਸੁੱਤੀ ਪਈ ਆ, ਨਾਲ ਮੱਥੇ
ਇਹ ਨਾ ਬਾਈ ਇੱਕ ਸਾਡੇ ਆਗੂਆਂ 'ਚ ਨਾ ਇੱਕ ਖਾਸੀਅਤ ਆ ਸਾਡੇ ਸਿੱਧੂਪੁਰ ਜਥੇਬੰਦੀ ਦੇ ਲਾ ਲਓ ਜਾਂ ਜਿਵੇਂ ਸਰਬਨ ਸਿੰਘ ਪੰਧੇਰ ਵਰਗੇ, ਇਹ ਸਾਡੇ ਆਗੂ ਮੂਹਰੇ ਹੋ ਕੇ ਲੜਾਈ ਲੜਦੇ ਨੇ।
ਹਾਂ
ਜਿਵੇਂ ਤੁਸੀਂ ਦੇਖਿਓ ਸਵੇਰ ਦੇ ਖੜੇ ਨੇ, ਬਲਦੇਵ ਸਿੰਘ ਸੰਦੋਹਾ ਜੀ ਮੂਹਰੇ ਖੜੇ ਨੇ। ਸਾਡੇ ਜਥੇਬੰਦੀ ਦੇ ਆਗੂ ਜਿਹੜੀਆਂ ਮੰਨ ਲਾ ਇਹ ਜਥੇਬੰਦੀਆਂ ਨੇ, ਜਿਹੜੇ ਇਹ ਫਾਰਮ ਆਏ ਨੇ ਇੱਥੇ, ਜਿਹੜੀਆਂ ਜਥੇਬੰਦੀਆਂ, ਇਹ ਆਗੂ ਹਮੇਸ਼ਾ ਮੂਹਰੇ ਫਰੰਟ ਤੇ ਰਹਿ ਕੇ ਲੜਾਈ ਲੜਦੇ ਨੇ, ਇਹ ਪਿੱਛੇ ਨਹੀਂ ਹੁੰਦੇ ਬਾਈ ਕਦੇ ਵੀ, ਨੌਜਵਾਨਾਂ ਦੇ ਅੱਗੇ ਖੜੇ ਨੇ ਬਜ਼ੁਰਗ ਨੌ।
ਬਾਈ, ਤੁਸੀਂ ਵੀ ਅੱਗੇ ਜਾ ਕੇ ਆਏ ਹੋ?
ਹਾਂਜੀ, ਅੱਗੇ ਜਾ ਕੇ ਆਪਾਂ।
ਕੀ ਨਾਂ ਆ?
ਕੁਲਵਿੰਦਰ ਸਿੰਘ ਹੈ ਜੀ, ਪਿੰਡ ਫਿੱਤੋ ਆ ਜੀ ਮੇਰਾ। ਹਾਂ ਵੀ ਹਾਂਜੀ, ਇੱਕੋ ਪਿੰਡ।
ਹਾਂਜੀ ਹਾਂ, ਹਾਂ ਪਿੱਥੋਂ ਪਿੰਡ ਹੈ ਜੀ।
ਸਾਰੇ ਇੱਕੋ ਪਿੱਥੋਂ ਪਿੰਡ ਹੀ ਆ।
ਹਾਂ, ਮੰਡੀ ਕਲਾਂ ਦੇ
ਹਾਂਜੀ ਹਾਂ, ਵੀ ਜਿਵੇਂ ਆਗੂ ਸਾਹਿਬਾਨ ਕਹਿਣਗੇ ਉਹ ਜਾਬਤੇ 'ਚ ਰਹਿਣਾ ਜ਼ਰੂਰੀ ਆ, ਕੋਈ ਉਹ ਨਹੀਂ ਹੁੰਦਾ ਵੀ ਜਦੋਂ
ਜਾਣੀ ਬਾਬਾ ਜੀ ਹੁਣ ਮੰਨ ਲਈਏ ਵੀ ਰਾਤ ਕੱਟ ਕੇ ਸਵੇਰੇ ਦੇਖਦੇ ਆ।
ਰਾਤ ਕੱਟ ਕੇ ਜਦੋਂ ਆਗੂਆਂ ਦਾ ਹੁਕਮ ਹੋਊ ਬਾਈ, ਉਸੇ ਮੁਤਾਬਕ ਆਪਾਂ ਚੱਲਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂ
ਰਾਤ ਕੱਟ ਕੇ ਸੁਬਾਹ ਜਿਵੇਂ ਵੀ ਹੁਕਮ ਹੋਇਆ ਉਸ ਲੋਟ ਚੱਲਾਂਗੇ।
ਹਾਂ,
ਨਾ ਜਿਹੜੇ ਘੋੜਿਆਂ ਨੇ ਨਾ ਜੰਗਾਂ 'ਚ ਜਾਣਾ ਹੋਵੇ, ਉਹ ਮੇਲਿਆਂ 'ਚ ਨਹੀਂ ਨੱਚਦੇ। ਜਦੋਂ ਕਹਿਤਾ ਅਸੀਂ ਪਾਰ ਬੁਲਾ ਦਿਆਂਗੇ, ਕੋਈ ਬਾਹਲੀ ਵੱਡੀ।
ਅੱਛਾ, ਇੱਕ ਮੇਰਾ ਸਵਾਲ ਹੋਰ ਹੈ ਵੀ ਕਿਵੇਂ ਸਕੀਮ ਕਿਵੇਂ ਬਣੂਗੀ ਹੁਣ ਵੀ ਉੱਥੇ ਲੋਕ ਇਹ ਵੀ ਕਹਿ ਰਹੇ ਸੀ ਕਿ ਯਾਰ ਵੀ ਜਾਂ ਤਾਂ ਸਾਰੇ ਇਕੱਠੇ ਚੱਲੋ, ਧਾਵਾ ਬੋਲ ਦੋ ਇਕੱਠੇ, ਕਿਉਂਕਿ ਕਈ ਹੁੰਦਾ ਹੈ ਕਿ ਪਹਿਲਾਂ ਕੁਝ ਕਹਿੰਦੇ ਵੀ ਚਲੋ ਵੀ ਅੱਗੇ ਤੁਹਾਡੇ ਨਾਲ ਆ, ਅੱਗੇ ਵਾਲੇ ਅੱਗੇ ਰਹਿ ਜਾਂਦੇ ਆ, ਬੰਬ ਆਉਂਦਾ ਉਹ ਫਿਰ ਪਿੱਛੇ ਵਾਲੇ ਪਿੱਛੇ ਮੁੜ ਜਾਂਦੇ ਆ।
ਇਹ ਸਕੀਮ ਇਹ ਹੋਊ ਬਈ, ਜਦੋਂ ਜਥੇਬੰਦੀਆਂ ਦੇ ਆਗੂ ਮੂਹਰੇ ਆ ਗਏ, ਠੀਕ ਹੈ ਨਾ, ਜਦੋਂ ਖੜ ਗਏ, ਸਾਡੀ ਬਈ ਇੱਕ ਕਿਸਮ ਜਥੇਬੰਦੀਆਂ ਦੇ ਅਸੂਲ ਨੇ, ਜਦੋਂ ਆਗੂ ਮੂਹਰੇ ਖੜਿਆ ਨਾ ਤਾਂ ਨੌਜਵਾਨ ਪਿੱਛੇ ਭੱਜਣ ਬਈ। ਜਦੋਂ ਆਗੂ ਮੂਹਰੇ ਖੜ ਗਏ, ਜਦੋਂ ਇੱਕ ਪਲਾਨ ਬਣਾ ਕੇ ਆਪਾਂ ਚੱਲ ਪਏ, ਜਿਵੇਂ ਉਹ ਪੁਲਿਸ ਪਲਾਨ ਬਣਾ ਕੇ ਆਉਂਦੀ ਆ ਆਪਣੇ ਕਣੀ, ਆਪਣੀ ਆਪਾਂ ਵੀ ਪਲਾਨ ਬਣਾ, ਜਦੋਂ ਪਲਾਨ ਬਣਾ ਕੇ ਚੱਲ ਫਿਰ ਆਪਾਂ ਪਿੱਛੇ ਨਹੀਂ ਹਟਦੇ। ਫਿਰ ਅਥਰੂ ਗਏ ਤੇ ਗੋਲੇ ਸਿੱਟ ਲੈਣ ਬਈ, ਚਾਹੇ ਗੋਲੀਆਂ ਮਾਰ ਲੈਣ, ਜਦੋਂ ਆਪਾਂ ਪਾਰ ਹੋਣਾ ਹੋਇਆ ਹੋ ਹੀ ਜਾਣਾਗਾ।
ਇੱਕ ਨਾ ਸ਼ੰਭੂ ਵਾਲਾ ਬਾਰਡਰ ਸਾਨੂੰ ਯਾਦ ਆ, ਉਦੋਂ ਦੀਪ ਸਿੱਧੂ ਨੇ ਤੋੜ ਕੇ ਅੱਗੇ ਲੈ ਕੇ ਗਿਆ ਸੀ, ਕਮੀ ਲੱਗਦੀ ਆ ਉਹ ਬੰਦੇ ਦੀ?
ਹਾਂ ਹਾਂ, ਬਿਲਕੁਲ ਬਿਲਕੁਲ ਬਾਈ, ਉਹ ਬਹੁਤ ਵੱਡੀ ਕਮੀ ਮਹਿਸੂਸ ਹੋ ਰਹੀ ਆ ਬਾਈ। ਇਹ ਦੁਬਾਰੇ ਜਿਹੜਾ ਸੰਘਰਸ਼ ਕਰਨਾ ਪੈ ਗਿਆ, ਉਹ ਦੀਪ ਸਿੱਧੂ ਉਦੋਂ ਕਹਿੰਦਾ ਹੁੰਦਾ ਸੀਗਾ ਉਹ ਗੱਲਾਂ ਤੇ, ਉਹ ਕਾਮਰੇਡੀ ਲਾਣੇ ਨੇ ਪਹਿਲਾਂ ਸਾਥ ਨਹੀਂ ਦਿੱਤਾ ਬਈ, ਕਿਤੇ ਸਾਥ ਦੇ ਦਿੰਦਾ ਨਾ ਆਪਾਂ ਨੂੰ ਦੁਬਾਰੇ ਸੰਘਰਸ਼ ਕਰਨ ਦੀ ਲੋੜ ਨਹੀਂ ਪੈਣੀ ਸੀ।
ਉਹ ਤਾਂ ਹੁਣ ਵੀ ਨਹੀਂ ਸਾਥ ਦੇ ਰਹੇ ਫਿਰ।
ਹੁਣ ਵੀ ਬਾਈ ਉਹੀ ਗੱਲ ਦਾ ਮੰਨ ਲਾ ਬਰੋਬਰ ਕਾਲਾਂ ਹੋਰ ਹੀ ਦੇਈ ਜਾਂਦੇ ਨੇ, ਕੋਈ ਚੰਡੀਗੜ੍ਹ ਦਾ, ਕੋਈ ਮਾਰਚ ਦਾ, ਤੇ ਮੰਨ ਲਾ ਇੱਕ ਪ੍ਰੋਪਗੈਂਡਾ ਖੜਾ ਕਰੀ ਜਾਂਦੇ ਨੇ ਇਹਨਾਂ ਜਥੇਬੰਦੀਆਂ ਨੂੰ ਬਦਨਾਮ ਕਰਨ ਦਾ ਪ੍ਰੋਪਗੈਂਡਾ ਬਣਾਈ ਜਾਂਦੇ ਨੇ ਬਾਈ। ਉਹ ਦੇਖੋ ਸਰਕਾਰਾਂ ਦੇ ਨਾਲ ਬਿਲਕੁਲ ਘਿਓ ਖਿਚੜੀ ਹੋ ਕੇ ਚੱਲ ਰਹੇ ਨੇ ਉਹ।
ਨਾ ਫਿਰ ਕਿਤੇ ਐਂ ਤਾਂ ਨਹੀਂ ਹੋਊਗਾ ਵੀ ਯਾਰ ਆਪਾਂ ਪਹਿਲਾਂ ਤਾਂ ਇਕੱਠੇ ਸੀ, ਹੁਣ ਅਸੀਂ ਇਕੱਠੇ ਹੈ ਨਹੀਂਗੇ, ਫਿਰ ਗਲਤੀ ਕਿਹਦੀ ਆ? ਕਾਮਰੇਡਾਂ ਦੀ ਗਲਤੀ ਮੰਨਦੇ ਹੋ?
ਬਾਈ। ਇਹ ਅਸੀਂ ਕਹਿੰਦੇ ਹਾਂ, ਦੇਖੋ ਜਿਹੜੇ ਮੰਨ ਲਾ ਕਾਮਰੇਡ ਜਥੇਬੰਦੀ, ਉਹਨਾਂ ਨੇ ਵੀ ਅਸੀਂ ਕਹਿੰਦੇ ਆ ਵੀ ਜੇ ਲੜਾਈ ਲੜਨੀ ਹੈ ਨਾ, ਇਹ ਮੰਨ ਲਾ ਹੱਕ ਸੱਚ ਦੀ ਲੜਾਈ ਇਹ ਆ। ਇਹ ਲੜਾਈ ਇੱਕ ਇਹੋ ਜਿਹੀ ਲੜਾਈ ਜਿਹਦੇ ਵਿੱਚ ਕਿਸਾਨ ਤੇ ਮਜ਼ਦੂਰ ਨੇ ਖੁਸ਼ਹਾਲ ਹੋਣਾਗਾ। ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ, MSP guarantee ਕਾਨੂੰਨ ਬਣਦਾ ਹੈਗਾ, ਲਖੀਮਪੁਰ ਖੀਰੀ ਦੇ ਜਿਹੜੇ ਮੰਨ ਲਾ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿਨ੍ਹਾਂ ਨਾਲ ਉੱਥੇ ਘਟਨਾਵਾਂ ਹੋਈਆਂ ਨੇ। ਆਪਣੀ ਜਿਹੜੇ 750 ਸ਼ਹਾਦਤਾਂ ਦੇਈ ਬੈਠੇ ਆ, ਉਹਨਾਂ ਨੂੰ ਸਰਕਾਰੀ ਨੌਕਰੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੰਨ ਲਾ ਮੁਆਵਜ਼ਾ ਵਗੈਰਾ ਮਿਲਣਾ ਚਾਹੀਦਾ। ਇਹ ਹੱਕੀ ਮੰਗਾਂ ਆਪਣੀ ਇਹ ਨੇ। ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਬਾਈ, ਉਹਦੇ ਨਾਲ ਆਪਣੇ ਮਜ਼ਦੂਰ ਤੇ ਕਿਸਾਨ ਨੇ ਖੁਸ਼ਹਾਲ ਹੋਣਾਗਾ। ਅਸਲ ਇਹ ਲੜਾਈ ਆ ਆਪਣੀ, ਇਹ ਤੇ ਜੇ ਸਾਰੇ ਇਕੱਠੇ ਹੋ ਕੇ ਲੜਦੇ, ਅੱਜ ਵੀ ਸੱਦਾ ਵੀ ਆ ਜਾਣਾ, ਠੀਕ ਹੈ ਨਾ, ਪਰ ਸਹੀ ਨੀਤ ਨਾਲ ਆਉਣ।
ਜਿਹੜੀ ਕੁੱਲ ਮਿਲਾ ਕੇ ਸਾਰੀਆਂ ਗੱਲਾਂ ਠੀਕ ਨੇ, ਪਰ ਜੇ ਲੱਗਦਾ ਤੁਹਾਨੂੰ ਵੀ ਜੇ ਦੀਪ ਸਿੱਧੂ ਹੁੰਦਾ ਤਾਂ ਹੋਰ ਗੱਲ ਹੋ
ਹਾਂ ਬਾਈ, ਗੱਲ ਹੋਰ ਹੋਣੀ ਸੀ। ਹਾਂ, ਉਹਨਾਂ ਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ।
ਪਰ ਨੌਜਵਾਨਾਂ ਦੇ ਵਿੱਚ ਜਜ਼ਬਾ ਜ਼ਰੂਰ ਆ। ਦੀਪ ਸਿੱਧੂ ਦੇ ਮੰਨ ਲਾ ਜਿਹੜੀ ਸੋਚ ਨਾਲ ਮੈਚ ਕਰਦੀ ਆ, ਉਹ ਨੌਜਵਾਨੀ ਇਸ ਮੋਰਚੇ ਦੇ ਵਿੱਚ ਸ਼ਾਮਲ ਆ ਬਾਈ, ਕਿਉਂਕਿ ਇੱਥੇ ਕਿਸੇ ਨੂੰ ਵੀ ਸਿੱਖੀ ਫਲਸਫੇ ਦੀ ਗੱਲ ਕਰਨ ਤੋਂ ਨਹੀਂ ਰੋਕਿਆ ਜਾ ਰਿਹਾ, ਠੀਕ ਆ, ਕੋਈ ਵੀ ਕੇਸਰੀ ਨਿਸ਼ਾਨ ਸਾਹਿਬ ਤੋਂ ਨਹੀਂ ਰੋਕਿਆ ਜਾ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਦਾ ਕਿਸੇ ਨੌਜਵਾਨ ਨੂੰ ਰੋਕਿਆ ਨਹੀਂ ਜਾ ਰਿਹਾ। ਤੇ ਉਹ ਕਾਮਰੇਡੀ ਲਾਣਾ ਜਿਹੜਾ ਬਈ ਉਹ ਚੀਜ਼ ਨੂੰ ਵੱਖ ਰੱਖਦਾ ਸੀ, ਉਹ ਇੱਥੇ ਇਹ ਚੀਜ਼ਾਂ ਹੈ ਨਹੀਂ ਗਿਆ, ਕਿਉਂਕਿ ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਖੁਦ ਇੱਕ ਗੁਰਸਿੱਖ ਆਗੂ ਨੇ, ਸਰਵਣ ਸਿੰਘ ਪੰਧੇਰ ਜੀ ਮਤਲਬ ਸਿੱਖੀ ਪਰਿਵਾਰਾਂ ਚੋਂ ਨੇ, ਠੀਕ ਹੈ ਨਾ। ਬਾਕੀ ਆਉਂ ਗਾਹਾਂ ਜਿਹੜੀਆਂ ਜਿਵੇਂ ਹਰੇਕ ਧਰਮ ਦਾ ਸਤਿਕਾਰ ਵੀ ਕਰਦੀਆਂ ਨੇ ਜਥੇਬੰਦੀਆਂ, ਕੋਈ ਵੀ ਕਿਸੇ ਵੀ ਵਿਸ਼ੇ ਤੇ ਧਰਮ ਨੂੰ ਵੀ ਨਾਲ ਲੈ ਕੇ ਗੱਲ ਕਰਦੇ, ਕਿਸੇ ਨੂੰ ਰੋਕਿਆ ਨਹੀਂ ਜਾਊਗਾ ਬਈ ਇੱਥੇ। ਹਾਂ ਹਾਂ,
ਚਲੋ ਹੁਣ
ਨਹੀਂ, 21 ਨਾਲੋਂ ਜ਼ਿਆਦੇ ਆ ਨੌਜਵਾਨ, ਉਹ ਦੀਪ ਦੇ ਲਗਾਏ ਹੋਏ ਦੀਵੇ ਆ।
ਹਾਂ
ਹਾਂ, ਤੁਸੀਂ ਵੇਖ ਲਿਓ ਨਜ਼ਰ ਮਾਰ।
ਬੜੀ ਗੱਲ ਕਹੀ, ਦੀਪ ਦੇ ਲਾਏ ਹੋਏ ਦੀਵੇ ਨੇ।
ਦੀਵੇ, ਹਾਂ ਬਿਲਕੁਲ, ਹਾਂਜੀ
ਚਲੋ ਹੁਣ ਤੁਸੀਂ ਛਕੋ, ਆਰਾਮ ਕਰੋ, ਫਿਰ ਜੇ ਆਰਾਮ ਹੋਊਗਾ ਤਾਂ ਹੀ ਸਵੇਰੇ ਤਾਕਤ ਆਊ ਬਾਬੇ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਬਈ, ਧੰਨਵਾਦ ਤੁਹਾਡਾ ਵੀ, ਤੁਸੀਂ ਵੀ ਆਓ ਪ੍ਰਸ਼ਾਦੇ ਛਕ ਕੇ ਜਾਇਓ।
ਬਹੁਤ ਬਿਲਕੁਲ, ਨਹੀਂ ਨਹੀਂ, ਬਹੁਤ thank you. ਸੋ ਪਿੱਥੋਂ ਜੀ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਦੇ ਇਹ ਸਾਰੇ ਨੌਜਵਾਨ ਬਜ਼ੁਰਗ ਨੇ, ਕਿਸਾਨ ਨੇ, ਤੇ ਬੇਸ਼ੱਕ ਅੱਜ ਨਹੀਂ ਲੰਘਿਆ ਗਿਆ ਅੱਗੇ, ਪਰ ਸਬਰ ਹੈ, ਸੰਤੋਖ ਵੀ ਹੈ ਕਿ ਕੋਈ ਗੱਲ ਨਹੀਂ, ਹੌਲੀ ਹੌਲੀ ਪਾਰ ਕਰ ਲਾਂਗੇ ਮੁਸ਼ਕਲਾਂ ਜਿਹੜੀਆਂ ਕਿਸਾਨਾਂ ਦੇ ਲਈ ਹਰਿਆਣਾ ਸਰਕਾਰ ਨੇ ਲਾਈਆਂ ਨੇ। ਬੇਸ਼ੱਕ ਅੱਜ ਸੈਂਕੜੇ ਅਥਰੂ ਗੈਸ ਦੇ ਗੋਲੇ ਵੀ ਇਹਨਾਂ ਸਾਰਿਆਂ ਨੇ ਖਾਦੇ ਨੇ, ਪਰ ਫਿਰ ਵੀ ਜੋਸ਼ ਪੂਰਾ ਆ। ਪਰ ਇੱਕ ਗੱਲ ਅਖੀਰ ਤੇ ਆ ਕੇ ਜਿਹੜੀ ਮੁੱਕਦੀ ਆ ਕਿ ਦੀਪ ਸਿੱਧੂ ਦੇ ਵੱਲੋਂ ਜਿਹੜੇ ਦੀਵੇ ਲਾਏ ਗਏ ਸੀ, ਬਾਈ ਨੇ ਬੜੀ ਸੋਹਣੀ ਗੱਲ ਕਹੀ ਕਿ ਉਹੀ ਅੱਜ ਦੀਵੇ ਅੱਜ ਇੱਥੇ ਪਹੁੰਚੇ ਨੇ। ਸੋ ਕਿਤੇ ਨਾ ਕਿਤੇ 2024 ਦੇ ਇਸ ਕਿਸਾਨ ਅੰਦੋਲਨ ਦੇ ਸ਼ੁਰੂ ਹੋਣ ਤੇ ਹੀ ਦੀਪ ਸਿੱਧੂ ਦੀ ਜਿਹੜੀ ਕਮੀ ਆ ਉਹ ਖਲਣ ਲੱਗ ਗਈ ਹੈ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਮੈਂ Rao Varinder Singh, on air Khanauri border.